ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਬਾਬਾ ਜੀ ਨੇ ਲੰਗਰ ਵਿੱਚ ਬਰਤਨ ਮਾਂਜਣ ਸਮੇਂ ਵਾਹਿਗੁਰੂ ਅਭਿਆਸ ਵਿੱਚ ਇੰਨੇ ਲੀਨ ਹੋ ਗਏ ਕਿ ਕਲਗੀਧਰ ਪਾਤਸ਼ਾਹ ਕਿੰਨੀ ਦੇਰ ਪਾਸ ਖੜੇ ਵੇਖਦੇ ਰਹੇ। ਜਦੋਂ ਬਾਬਾ ਜੀ ਨੇ ਵੇਖਿਆ ਤਾਂ ਇੱਕਦਮ ਖੜੇ ਹੋ ਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਨਾਲ ਹੀ ਧਿਆਨ ਨਾ ਪੈਣ ਦੀ ਮਾਫੀ ਮੰਗੀ। ਪਰ ਸਤਿਗੁਰੂ ਜੀ ਨੇ ਕਿਹਾ, ਦੀਪ ਸਿੰਘਾ, ਮੈਂ ਆਪਣੇ ਸਿੰਘਾਂ ਤੋਂ ਇਹੀ ਚਾਹੁੰਦਾ ਹਾਂ, ਸੇਵਾ ਕਰਦਿਆਂ ਇਸ ਤਰ੍ਹਾਂ ਲੀਨ ਹੋ ਜਾਇਆ ਕਰਨ। ਜਦੋਂ ਸੇਵਾ ਦੇ ਨਾਲ ਸਿਮਰਨ ਵੀ ਹੋਵੇ ਤਾਂ ਹੀ ਮਨ ਮਾਂਜਿਆ ਜਾਂਦਾ ਹੈ। ਬਾਬਾ ਜੀ ਪੁੱਛਦੇ ਹਨ, ਪਾਤਸ਼ਾਹ, ਪਤਾ ਕਿਵੇਂ ਲੱਗੇ ਕਿ ਮਨ ਮਾਂਜਿਆ ਗਿਆ? ਸਤਿਗੁਰੂ ਜੀ ਨੇ ਆਖਿਆ, ਜਿਹੜੇ ਬਰਤਨ ਤੂੰ ਮਾਂਜੇ ਹਨ ਉਹਨਾਂ ਵਿੱਚੋਂ ਆਪਣਾ ਚਿਹਰਾ ਵੇਖ। ਜਦ ਬਾਬਾ ਜੀ ਨੇ ਇਸ ਤਰ੍ਹਾਂ ਵੇਖਿਆ ਤਾਂ ਉਹਨਾਂ ਨੂੰ ਆਪਣੇ ਚਿਹਰੇ ਦੀ ਜਗ੍ਹਾ ਕਲਗੀਧਰ ਪਾਤਸ਼ਾਹ ਦਾ ਸਰੂਪ ਨਜ਼ਰ ਆਇਆ ਤਾਂ ਬੜੇ ਹੈਰਾਨ ਹੋਏ। ਤਾਂ ਫਿਰ ਸਤਿਗੁਰੂ ਜੀ ਕਹਿੰਦੇ, ਜਦੋਂ ਤੈਨੂੰ ਆਪਣੇ ਚਿਹਰੇ ਦੀ ਜਗ੍ਹਾ ਸਤਿਗੁਰੂ ਦਾ ਚਿਹਰਾ ਨਜ਼ਰ ਆਵੇ ਤਾਂ ਸਮਝ ਲੈਣਾ ਕਿ ਮਨ ਮਾਂਜਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।